ਗਾਇਆ ਏ ਹੁਣੇ ਹੁਣੇ। ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ। ਵਾਹ ਪਿਆਰੀ। ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ, ਜੋ ਅਵਸਰ ਬੀਤਿਓ ਜਾਤ ਹੈ, ਅਵਸਰ ਬੀਤਿਓ ਜਾਤ ਹੈ, ਅਵਸਰ ਤੇਰੀ ਉਮਰ। ਕਹਿਓ ਮਾਨ ਲੈ ਮੇਰੋ, ਕਹਿਓ ਮਾਨ ਲੈ ਮੇਰੋ। ਕਿੰਨੀਆਂ ਰੂਹਾਂ ਬਾਣੀ। ਕਹਿਓ ਮਾਨ ਲੈ ਮੇਰੋ, ਕਹਿਓ ਮਾਨ ਲੈ ਮੇਰੋ। ਹਰ ਜਸ ਰੇ ਮਨਾ ਗਾਏ ਲੈ, ਹਰ ਜਸ ਰੇ ਮਨਾ ਗਾਏ ਲੈ। ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ, ਜੋ ਹਰ ਜਸ ਰੇ ਮਨਾ ਗਾਏ ਲੈ, ਹਰ ਜਸ ਰੇ ਮਨਾ ਗਾਏ ਲੈ, ਹਰ ਵਾਹ ਪਿਆਰਿਓ, ਬੜਾ ਹੀ ਪਿਆਰ ਹੋਇਆ। ਇੱਕ ਗ੍ਰੰਥੀ ਸਾਹਿਬ ਪਾਠ ਕਰੇ ਨਾ, ਤੇ ਗੁਰੂ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੱਦੀ ਦੇ ਦੇਣ ਲੱਗੇ ਸੀ, ਆਖੋ ਸਤਿਨਾਮ। ਤੇ ਜਦੋਂ ਕਹਿੰਦੇ ਬੇਅੰਤ ਸੰਗਤਾਂ ਜਾਪ ਕਰਨ, ਤੇ ਮਹਾਰਾਜ ਸਾਹਿਬ ਜੀ ਕਹਿੰਦੇ ਫਿਰ ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ। ਨਾਮ ਦੀ ਗੱਲ ਕਿਉਂ ਕੀਤੀ ਆ ਵੀ? ਭਾਈ ਸਾਹਿਬ ਵੀ ਸਿਮਰਨ ਕਰਾ ਕੇ ਗਏ। ਅਸਲ ਵਿੱਚ ਗੁਰਮੁਖੋ ਤਿੰਨ ਸੱਸੇ ਨੇ ਗੁਰਮਤਿ ਦੇ ਵਿੱਚ। ਪਹਿਲਾ ਸੱਸਾ ਹੈ ਸੁਣਨਾ, ਤੁਸੀਂ ਬੜਾ ਵਧੀਆ ਸੁਣ ਰਹੇ ਹੋ। ਦੂਜਾ ਹੈ ਸਮਝ ਆਉਣੀ ਵੀ ਕੀ ਸੁਣਾ ਕੇ ਗਿਆ ਕੋਈ, ਤੇ ਤੀਜਾ ਹੈ ਸਮਾ ਜਾਣਾ। ਆਖੋ ਸਤਿਨਾਮ ਸ੍ਰੀ। ਪਹਿਲਾਂ ਸੁਣਨਾ ਆ ਜੇ, ਫਿਰ ਸਮਝਣਾ ਆ ਜੇ, ਤੇ ਫਿਰ ਸਮਝ। ਹੁਣ ਨਾਵੇਂ ਪਾਤਸ਼ਾਹ ਦਾ ਪ੍ਰਕਾਸ਼ ਹੈ ਤੇ ਤੁਹਾਡੀ ਸਾਰਿਆਂ ਦੀ ਜੀਭ ਤੇ ਵੇਖੋ, ਜਿਹੜੇ ਮੇਰੇ ਵੀਰਾਂ ਨੇ ਭਾਵੇਂ ਕੇਸ ਵੀ ਨਹੀਂ ਹੈਗੇ ਜਾਂ ਜਿਨ੍ਹਾਂ ਨੇ ਕਦੇ ਗੁਟਕਾ ਸਾਹਿਬ ਹੀ ਨਹੀਂ ਫੜਿਆ ਹੈ ਨਾ, ਅੱਜ ਉਹਨਾਂ ਦੇ ਵੀ ਮੁਖ ਚੋਂ ਗੁਰੂ ਨਾਵੇਂ ਪਾਤਸ਼ਾਹ ਦੀਆਂ ਦੋ ਪੰਕਤੀਆਂ ਸਾਂਝੀਆਂ ਹੋ ਗਈਆਂ। ਤੇ ਪਿਆਰਿਓ, ਮੇਰੇ ਪਾਤਸ਼ਾਹ ਮਹਾਰਾਜ ਕੀ ਕਹਿੰਦੇ ਐ? ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਓਏ ਭੀ ਚੰਦਨ ਹੋਏ ਰਹੇ ਬਸੇ ਜੋ ਚੰਦਨ। ਮਹਾਂਪੁਰਖ ਸਿੱਧੇ ਸ਼ਬਦਾਂ 'ਚ ਵੀ ਧਾਰਨਾ ਪੜ੍ਹ ਦਿੰਦੇ ਸੀ, ਚੰਦਨ ਬਣ ਜਾਂਦੇ ਨੇ ਵਸਦੇ ਜੋ ਸਤਿਗੁਰ ਕੋਲੇ, ਚੰਦਨ ਬਣ ਜਾਂਦੇ ਨੇ ਵਸਦੇ ਜੋ ਪਿਆਰੇ ਕੋਲੇ। ਸੱਚੀ ਗੁਰਮੁਖੋ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਕੋਲ ਰਹਿੰਦਾ ਨਾ, ਜਿੱਦਾਂ ਗਿਆਨੀ ਜੀ ਕੀਰਤਨ ਕਰਦੇ, ਉਹਨਾਂ ਦਾ ਚਿਹਰਾ ਵੇਖੋ, ਬਾਣੀ ਬਾਣੀ ਦਾ ਰੰਗ ਵੱਖਰਾ ਤੇ ਸਭ ਤੋਂ ਮਹਿੰਗੀ ਚੀਜ਼ ਇਹੋ ਹੀ ਜੀ, ਜਿਹੜਾ ਤੁਸੀਂ ਚੌਂਕੜੇ ਮਾਰ ਕੇ ਆ ਵਾਹਿਗੁਰੂ ਤੇ ਪੰਕਤੀਆਂ ਪੜ੍ਹਨ ਦਾ। ਇੱਕ ਬੰਦਾ ਕਹਿੰਦਾ, ਬਾਬਾ ਜੀ ਇੰਨਾ ਪਾਠ ਹੀ ਕਰਾਉਣੇ, ਇਹਦਾ ਮਤਲਬ ਕੀ ਆ? ਤੇ ਅੱਜ ਮੇਰੇ ਨਾਵੇਂ ਪਾਤਸ਼ਾਹ ਆਪ ਮਿਲਣ ਆਏ ਸਾਨੂੰ, ਤੇ ਪਾਤਸ਼ਾਹ ਕੀ ਕਹਿ ਰਹੇ ਆ? ਹਰ ਜਸ ਰੇ ਮਨਾ, ਬੋਲੋ ਜੀ, ਗਾਏ ਲੈ। ਕਹਿੰਦੇ ਗਾਇਆ ਕਰੋ। ਤੇ ਦਾਸ ਉਸ ਧਰਤੀ ਤੋਂ ਆਇਆ ਏ ਜਿੱਥੇ ਸਭ ਤੋਂ ਪਹਿਲਾਂ ਕੀਰਤਨ ਹੋਇਆ। ਬਾਬਾ ਜੀ ਆਖੋ ਸਤਿਨਾਮ।
ਜਿਸ ਧਰਤੀ ਤੋਂ ਕੀਰਤਨ ਆਰੰਭ ਹੋਇਆ ਨਾ, ਸੁਲਤਾਨਪੁਰ ਲੋਧੀ ਬੇਰ ਸਾਹਿਬ, ਉਸ ਬੇਰੀ ਥੱਲਿਓਂ ਮੈਂ ਆਇਆ ਏ। ਔਰ ਜਦੋਂ ਵੀ ਤੁਸੀਂ ਕਿਤੇ ਜਾਓ ਤੇ ਉਸ ਬੇਰੀ ਨਾਲ ਗੱਲਾਂ ਕਰਿਓ। ਮੈਂ ਜਦੋਂ ਜਾਵਾਂ, ਪਹਿਲਾਂ ਉੱਥੇ 3 ਸਾਲ ਹਾਜ਼ਰੀ, ਹੁਣ ਥੋੜ੍ਹਾ ਜਿਹਾ 4 ਕਿਲੋਮੀਟਰ ਪੰਜਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਮਾਤਾ ਦਮੋਦਰੀ ਸਾਹਿਬ, ਜਿਨ੍ਹਾਂ ਦੀ ਕੁੱਖ ਤੋਂ ਬਾਬਾ ਗੁਰਦਿੱਤਾ ਬੀਬੀ ਵੀਰੋ ਦਾ ਆਗਾਜ਼ ਹੋਇਆ। ਦੂਜੇ ਮਹਿਲ ਸੀ ਮਾਤਾ ਨਾਨਕੀ, ਜਿਨ੍ਹਾਂ ਦੀ ਕੁੱਖ ਤੋਂ ਅੱਜ ਅੰਮ੍ਰਿਤ ਵੇਲੇ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਛੇਵੀਂ ਜੋਤ ਦਾ ਪ੍ਰਕਾਸ਼ ਹੋਇਆ। ਆਖੋ ਸਤਿਨਾਮ। ਜਿਨ੍ਹਾਂ ਦੀ ਯਾਦ 'ਚ ਆਪਾਂ ਬੈਠੇ ਹਾਂ। ਧੰਨ ਮੇਰੇ ਗੁਰੂ ਹਰਗੋਬਿੰਦ ਸਾਹਿਬ, ਮੀਰੀ ਪੀਰੀ ਦੇ ਮਾਲਕ, ਆਸਾ ਦੀ ਵਾਰ ਦਾ ਭੋਗ ਪਾਇਆ ਦਰਬਾਰ ਸਾਹਿਬ। ਉੱਥੇ ਜਾ ਕੇ ਸਿੱਖ ਨੇ ਬੇਨਤੀ ਕੀਤੀ, ਨਗਾਰੇ ਵੱਜੇ, ਸ਼ੰਖ ਪੂਰੇ ਨਰਸਿੰਗੇ ਵੱਜੇ, ਮਹਾਰਾਜ ਵਧਾਈ ਹੋਵੇ, ਘਰ ਲਾਲ ਆਇਆ ਪਿਆਰਾ, ਮਨ ਵੱਜੀ ਵਧਾਈ। ਕਿ ਮਹਾਰਾਜ ਤੁਹਾਡੇ ਘਰ ਭੁਜੰਗੀ ਸਿੰਘ ਨੇ ਪ੍ਰਕਾਸ਼ ਧਾਰਨ ਕੀਤਾ ਤੇ ਮਹਾਰਾਜ ਆਏ ਉੱਥੇ। ਆ ਕਰਕੇ ਸਾਰੀ ਸੰਗਤ ਬਾਬਾ ਬੁੱਢਾ ਜੀ, ਬ੍ਰਹਮ ਗਿਆਨੀ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਆਖੋ ਸਤਿਨਾਮ। ਬੜੇ ਤੁਹਾਡੇ ਵਰਗੇ ਪਿਆਰੇ ਸਿੱਖ ਆਏ ਤੇ ਮਹਾਰਾਜ ਸਾਹਿਬ ਨੇ ਸਾਹਿਬਜ਼ਾਦੇ ਨੂੰ ਗੋਦੀ 'ਚ ਚੁੱਕਿਆ। ਦਰਸ਼ਨ ਕਰਿਓ, ਇੱਥੇ ਨਾ ਬੈਠੇ ਰਹੋ, ਸਰੀਰ ਕਰਕੇ ਬਹਿ ਜਾਓ, ਆਤਮਾ ਕਰਕੇ ਗੁਰੂ ਕੇ ਮਹਿਲ ਚੱਲ ਜੀਏ। ਜਦੋਂ ਦਰਸ਼ਨ ਕੀਤੇ ਤੇ ਮੇਰੇ ਹਜ਼ੂਰ ਨੇ ਆਪਣਾ ਸੱਜਾ ਹੱਥ ਬਾਲਕ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੇ ਚਿਹਰੇ ਤੇ ਫੇਰਿਆ ਤੇ ਬਚਨ ਹੋਏ, ਇਹ ਤੋ ਭਏ ਤਿਆਗ ਕੀ ਮੂਰਤ, ਆਖੋ ਸਤਿਨਾਮ। ਮਹਾਰਾਜ ਕਹਿੰਦੇ ਤਿਆਗ ਦੀ ਮੂਰਤ ਹੋਣਗੇ। ਦੋ ਵਾਰੀ ਸਜਦਾ ਕੀਤਾ ਗੁਰ ਇਤਿਹਾਸ ਦੇ ਪੰਨੇ ਕਹਿੰਦੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਲਾਗੇ ਖਲੋਤੇ ਐ, ਕਹਿੰਦੇ ਪਾਤਸ਼ਾਹ ਇੱਕ ਬੇਨਤੀ ਆ। ਮਹਾਰਾਜ ਕਹਿੰਦੇ ਤੂੰ ਸਾਡਾ ਸੀਨਾ ਏ, ਆਖੋ ਸਤਿਨਾਮ। ਤੇਰੇ 'ਚ ਸਾਡੇ 'ਚ ਫਰਕ ਨਹੀਂ ਪੁੱਛ ਲਾ। ਕਹਿਣ ਲੱਗੇ ਮਹਾਰਾਜ ਦੋ ਵਾਰੀ ਨਮਸਕਾਰ ਤੁਸੀਂ ਪਹਿਲੇ ਭੁਜੰਗੀ ਸਿੰਘ ਚਾਰ ਹੋਏ ਆ, ਬਾਬਾ ਅਣੀ ਰਾਏ, ਟਲ ਰਾਏ, ਸੂਰਜਮਲ, ਬਾਬਾ ਗੁਰਦਿੱਤਾ ਜੀ, ਤੇ ਉਹਨਾਂ ਨੂੰ ਕਦੇ ਏਦਾਂ ਨਮਸਕਾਰ ਨਹੀਂ ਕੀਤੀ, ਇਹਨਾਂ ਨੂੰ ਦੋ ਵਾਰੀ ਨਮਸਕਾਰ ਕੀਤੀ ਹੈ। ਤੇ ਮੇਰੇ ਪਾਤਸ਼ਾਹ ਮਹਾਰਾਜ ਹੱਸ ਪਏ, ਕਹਿੰਦੇ ਬਿਧੀ ਚੰਦ ਤੂੰ ਸਾਡਾ ਸੀਨਾ ਏ, ਤੈਨੂੰ ਦੱਸ ਦਿੰਨੇ ਐ, ਪਹਿਲੀ ਨਮਸਕਾਰ ਇਸ ਕਰਕੇ ਕੀਤੀ ਕਿ ਜਿਹੜਾ ਬਾਲਕ ਅੱਜ ਪ੍ਰਗਟਿਆ ਹੈ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਮਾਲਕ ਹੋਣਗੇ, ਆਖੋ ਸਤਿਨਾਮ। ਦੂਜੀ ਨਮਸਕਾਰ ਇਸ ਕਰਕੇ ਕੀਤੀ ਹੈ ਕਿ ਸਮਾਂ ਪਾ ਕੇ ਇਹਨਾਂ ਦੇ ਘਰ ਇੱਕ ਸਾਹਿਬਜ਼ਾਦਾ ਪ੍ਰਗਟ ਹੋਵੇਗਾ, ਜਿਹਦੇ ਵਰਗਾ ਕੋਈ ਸੋਹਣਾ ਨਹੀਂ ਤੇ ਸੂਰਵੀਰ ਤੇ ਕਲਮ ਦਾ ਧਣੀ ਤੇ ਤੇਗ ਦਾ ਧਣੀ ਤੇ ਦਾਨੀ ਕੋਈ ਨਹੀਂ ਹੋਵੇਗਾ, ਜਿਹੜਾ ਦੁਸ਼ਮਣ ਦੀਆਂ ਜੜ੍ਹਾਂ ਪੁੱਟ ਕੇ ਰੱਖ ਦੇਗਾ, ਆਖੋ ਸਤਿਨਾਮ।
ਇਹ ਹੁੰਦਾ ਸਮਰੱਥ। ਅੱਜ ਲੋਕੀ ਬਾਬਿਆਂ ਕੋਲ ਤੁਰੇ ਫਿਰਦੇ, ਹੱਥ ਵੇਖੋ ਬਾਬਾ ਜੀ, ਬਾਬਾ ਜੀ ਸਾਡੇ ਘਰ ਵੇਖੋ ਕੀ, ਕਿਸੇ ਨੂੰ ਨਹੀਂ ਪਤਾ। ਜਿਸ ਗੁਰੂ ਕੋਲ ਬੈਠੇ ਜੇ ਘਟ ਘਟ ਕੇ ਭਲੇ ਬੁਰੇ ਕੀ ਚੀਟੀ ਤੇ ਸਭ ਪਰ ਕਿਰਪਾ। ਕਹਿੰਦੇ ਕੀੜੀ ਤੋਂ ਲੈ ਕੇ ਹਾਥੀ ਤੱਕ ਮਹਾਰਾਜ ਦੀ ਨਜ਼ਰ ਕੰਮ ਕਰਦੀ ਹੈ, ਜਿਨ੍ਹਾਂ ਨੂੰ ਭਰੋਸਾ। ਮਹਾਰਾਜ ਸੱਚੇ ਪਾਤਸ਼ਾਹ ਨਾਵੇਂ ਪਾਤਸ਼ਾਹ ਦੇ ਤੁਸੀਂ ਦੋ ਸ਼ਲੋਕ ਬੜੇ ਪਿਆਰ ਦੇ। ਮਹਾਰਾਜ ਕਹਿੰਦੇ ਹਰ ਜਸ ਰੇ ਮਨਾ, ਆ ਜਾ ਬਹਿ ਜਾ ਚੌਂਕੜਾ ਮਾਰ ਕੇ ਵਾਹਿਗੁਰੂ, ਉੱਚੀ ਸਾਰੇ ਵਾਹਿਗੁਰੂ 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 ਵਾਹਿਗੁਰੂ। ਕਹਿੰਦੇ ਕੀ ਆ ਵਾਹਿਗੁਰੂ? ਮਹਾਰਾਜ ਜੀ ਕਹਿੰਦੇ ਸੱਚੇ ਪਾਤਸ਼ਾਹ ਹਰ ਜਸ ਰੇ ਮਨਾ ਗਾਇ ਲੈ ਜੋ ਸੰਗੀ ਹੈ। ਅਸਲ ਵਿੱਚ ਜਦੋਂ ਆਪਾਂ ਮਰਨਾ ਨਾ ਗੁਰਮੁਖੋ, ਕਹਿ ਦਿਓ ਸਤਿਨਾਮ, ਮੈਂ ਵੀ ਚਲੇ ਜਾਣਾ, ਜਿੰਨੇ ਤੁਸੀਂ ਬੈਠੇ ਸਾਰਿਆਂ ਦੀ ਵਾਰੀ ਆਉਣੀ। ਅੱਜ ਜਿਹੜੇ ਵੱਡੇ ਬਿਜ਼ਨਸਮੈਨ ਬਣੇ ਫਿਰਦੇ ਨਾ, ਕਈ ਕਹਿਣਗੇ ਉਹ ਬੜੇ ਗੁਰਦੁਆਰੇ ਤੁਰ ਪਏ ਆ, ਉੱਥੇ ਬੜੀ ਕਥਾ ਸੁਣਦੇ ਆ, ਲੈ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ, ਬਹੁਤ ਕੁਝ ਕਹਿੰਦੀ ਦੁਨੀਆ। ਪਰ ਮੇਰੇ ਨਾਵੇਂ ਪਾਤਸ਼ਾਹ ਆਪ ਜਿਨ੍ਹਾਂ ਨੇ ਆਪਣਾ ਸੀਸ ਬਲੀਦਾਨ ਦਿੱਤਾ, ਇਹ ਉਹਨਾਂ ਦੇ ਬੋਲ ਨੇ। ਤੇ ਜਿਹੜੇ ਅੱਜ ਤਰਕ ਕਰਦੇ, ਇਹਨਾਂ ਨੇ ਦਿੱਤਾ ਕੀ ਗੁਰੂ ਨੂੰ? ਬੋਲੋ ਬਈ। ਤੁਸੀਂ ਇਹ ਚੀਜ਼ ਵੇਖੋ ਨਾ, ਜਿਹੜਾ ਬੰਦਾ ਅੱਜ ਗੁਰਬਾਣੀ ਗੁਰਦੁਆਰੇ ਤੇ ਕੀਰਤਨ ਦੀ ਨਿੰਦਿਆ ਕਰਦਾ, ਉਹਨੂੰ ਪੁੱਛੇ ਭਰਾਵਾ ਤੂੰ ਦਿੱਤਾ ਕੀ ਦੱਸ ਕੌਮ ਲਈ? ਜਿਹੜਾ ਕਹਿੰਦਾ ਜਾਪ ਸਾਹਿਬ ਨਹੀਂ ਪੜ੍ਹਨਾ, ਸਵਈਏ ਦਸਮ ਗ੍ਰੰਥ ਦੀ ਗੱਲ, ਵੀ ਤੁਸੀਂ ਦਿੱਤਾ ਕੀ ਕੌਮ ਨੂੰ? ਜੇ ਦਿੱਤਾ ਤੇ ਮੈਨੂੰ ਦੱਸ ਦਿਓ, ਮੈਂ ਮਾਫੀ ਮੰਗ ਲੈਣਾ। ਜਿਹੜੇ ਗੁਰੂ ਨੇ ਸਿਰ ਦਿੱਤਾ, ਆਪਣਾ ਸਰਬੰਸ ਦਿੱਤਾ, ਮਹੱਲਾ ਨਾਵਾਂ, ਉਹ ਕਹਿ ਰਹੇ ਆ ਹਰ ਜਸ ਰੇ ਮਨਾ। ਮੇਰੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਪੁੱਤ ਮੇਰੀਓ ਧੀਓ, ਜਿੱਥੇ ਕੀਰਤਨ ਕਥਾ ਹੋਵੇ ਅੱਗੇ ਹੋ ਕੇ ਬਿਓ ਤੇ ਉੱਚੀ ਬੋਲਿਓ। ਤੇ ਅੱਗੋਂ ਸਵਾਲ ਕੀਤਾ ਮਹਾਰਾਜ ਕਾਹਤੋਂ? ਪਾਤਸ਼ਾਹ ਕਹਿੰਦੇ ਜੋ ਸੰਗੀ ਹੈ ਤੇਰੋ, ਕਿ ਪੁੱਤਰਾ ਇੱਕ ਦਿਨ ਇਹੋ ਜਿਹਾ ਆਉਣਾ। ਇੱਕ ਨਵੇਂ ਸ਼ਹਿਰ ਬਜ਼ੁਰਗ ਕੋਲ ਅਸੀਂ ਗਏ, 35 ਸਾਲ ਅਮਰੀਕਾ ਲਾਏ ਨੇ, 100 ਕਿੱਲਾ ਉਹਦੀ ਜ਼ਮੀਨ, ਤੇ ਇਸ ਵੇਲੇ ਉਹਦੇ ਦੋਵੇਂ ਪਾਸਿਆਂ ਨੂੰ ਅਟੈਕ ਹੋਇਆ ਤੇ ਖੜੋਗੇ ਪਾਸੇ, ਤੇ ਮੰਜੀ ਤੇ ਪਿਆ ਜੇ, ਬੋਲੋ ਵਾਹਿਗੁਰੂ। ਤੇ ਪਾਸੇ ਗਲੇ ਪਏ ਤੇ ਸਾਨੂੰ ਪ੍ਰਸ਼ਾਦਾ ਛਕਿਆ ਸਮਾਗਮ ਤੇ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਵੀ ਸਨ। ਤੇ ਕਹਿੰਦੇ ਬਾਬਾ ਜੀ ਅਰਦਾਸ ਕਰਿਓ, ਪੰਜ ਸਿੰਘ ਅਸੀਂ ਅਰਦਾਸ ਕਰਨ ਲੱਗੇ ਤੇ ਕਹਿਣ ਲੱਗੇ ਬਾਬਾ ਜੀ ਅਰਦਾਸ ਇਹ ਕਰੋ, ਸਾਡੇ ਪਾਪਾ ਜੀ ਮੰਜੇ ਤੇ ਹੈ ਤੇ ਇਹਨੂੰ ਮਹਾਰਾਜ ਲੈ ਜਾਣਾ। ਆਖੋ ਸਤਿ।
ਸੱਚੀ ਅੰਦਰ ਨੂੰ ਝਟਕਾ ਲੱਗਾ ਵੀ ਜਿਸ ਬੰਦੇ ਨੇ 35 ਸਾਲ ਅਮਰੀਕਾ ਲਾਏ ਤੇ ਕਰੋੜਾਂ ਦੀ ਜਾਇਦਾਦ ਬਣਾਈ, ਅੱਜ ਸਾਰਾ ਪਰਿਵਾਰ ਚਾਹੁੰਦਾ ਵਾ ਕਿ ਬਾਬਾ ਜੀ ਮਿਹਰ ਕਰਨ ਤੇ ਇਹਦੀ ਮੌਤ ਹੋ ਜਾਏ। ਤੇ ਮੈਂ ਲਾਗੇ ਖਲੋ ਕੇ ਉਸ ਬਾਪੂ ਨੂੰ ਕਿਹਾ, ਬਾਪੂ ਕਿਵੇਂ ਆ? ਬੋਲਿਆ ਨਹੀਂ। ਉਹਦੀਆਂ ਅੱਖਾਂ ਚੋਂ ਤ੍ਰਿਪ ਤ੍ਰਿਪ ਪਾਣੀ ਵਗ ਗਿਆ। ਤੇ ਮੇਰੇ ਨਾਵੇਂ ਪਾਤਸ਼ਾਹ ਕਹਿੰਦੇ, ਅਵਸਰ ਬੀਤਿਓ ਜਾਤ ਹੈ, ਕਿ ਤੇਰੀ ਉਮਰ ਤੁਰੀ ਜਾਂਦੀ ਸੋਹਣਿਆ ਸੱਜਣਾ, ਤੂੰ ਕੋਠੀਆਂ ਨੂੰ ਪੱਥਰ ਲਵਾਈ ਜਾਂਦਾ ਪਿਓ ਦਾ ਪੁੱਤਾ, ਜ਼ਮੀਨਾਂ ਦੀ ਰਜਿਸਟਰੀ ਕਰਾਈ ਜਾਂਦਾ, ਪਲਾਟ ਮੇਰੇ ਨਾਂ ਕਰ ਦਿਓ। ਗੁਰੂ ਗ੍ਰੰਥ ਸਾਹਿਬ ਆਵਾਜ਼ਾਂ ਮਾਰਨ ਦਾ, ਭਰਾਵਾ ਤੂੰ ਸਾਰੀਆਂ ਚੀਜ਼ਾਂ ਦੀ ਰਜਿਸਟਰੀ ਕਰਾਉਂਦਿਆਂ ਆਪਦੇ ਨਾਂ, ਤੇਰਾ ਤੇ ਸਰੀਰ ਵੀ ਨਹੀਂ ਤੇਰਾ। ਆਖੋ ਸਤਿਗੁਰੂ। ਇਹ ਵੀ ਛੱਡ ਕੇ ਤੁਰ ਜਾਏਗਾ। ਗੁਰਬਾਣੀ ਗੱਲਾਂ ਕਰਦੀ ਆ, ਜੇ ਕੋਈ ਹੁੰਗਾਰਾ ਭਰੇ। ਮਹਾਰਾਜ ਕਹਿੰਦੇ ਹਰ ਜਸ ਰੇ ਮਨਾ ਗਾਏ ਲੈ। ਆ ਜਾਇਆ ਕਰੋ ਜਿੱਥੇ ਕਥਾ ਕੀਰਤਨ ਹੁੰਦਾ। ਭਾਈ ਸਾਹਿਬ ਇੰਨਾ ਆਨੰਦ ਆ ਰਿਹਾ, ਮੇਰਾ ਜੀ ਕਰੇ ਸੁਣੀ ਜਾਈਏ ਬਹਿ ਕੇ, ਵੀ ਬਸ ਲਾਹਾ ਲੈ ਲਈਏ। ਤੁਹਾਡੇ ਦੀਦਾਰ ਹੋਏ, ਸਥਾਨਾਂ ਦੇ ਦੀਦਾਰ ਹੋਏ ਐ। ਮੇਰੇ ਪਾਤਸ਼ਾਹ ਦੀ ਸਿਫਤ ਜਿਹੜਾ ਪ੍ਰੇਮ ਕਰਦਾ ਹੈ ਨਾ, ਸ਼ੇਖ ਸਾਦੀ ਈਰਾਨ ਦਾ ਸੂਫੀ ਸੰਤ ਹੋਇਆ। ਸ਼ਾਮਾਂ ਦਾ ਵੇਲਾ ਹੈ ਤੇ ਆਪਣੀ ਸਿੰਘਣੀ ਨੂੰ ਕਹਿੰਦਾ ਵੀ ਮਿੱਟੀ ਲਿਆ, ਮੈਂ ਹੱਥ ਮਾਂਜਣੇ ਆ। ਉਹਨੇ ਕੀ ਕੀਤਾ, ਗੁਲਦਸਤੇ ਦੇ ਵਿੱਚੋਂ ਮਿੱਟੀ ਦੀ ਮੁੱਠ ਭਰ ਕੇ ਲਿਆਈ। ਬਹੁਤ ਰੱਬ ਨੂੰ ਮੰਨਣ ਵਾਲੀ ਆਤਮਾ ਸੀ। ਜਦੋਂ ਉਹਨੇ ਹੱਥ ਏਦਾਂ ਮਾਂਜੇ ਤੇ ਉਹਦੇ ਵਿੱਚੋਂ ਮਹਿਕ ਆਈ। ਜਦੋਂ ਸਾਧ ਸੰਗਤ ਮਹਿਕ ਆਈ ਨਾ, ਤੇ ਉਹ ਕਹਿੰਦਾ ਆਪਣੀ ਮਹਿਬੂਬ ਨੂੰ, ਕਹਿੰਦਾ ਵੀ ਭਾਗਾਂ ਵਾਲੀਏ, ਤੈਨੂੰ ਮੈਂ ਮਿੱਟੀ ਮੰਗਾਈ ਹੈ ਤੇ ਆਹ ਤੂੰ ਕੀ ਕੇਸਰ ਲੈ ਕੇ ਆਈ ਆ? ਉਹ ਹੱਸ ਪਈ, ਕਹਿੰਦੀ ਸਾਈਂ ਕੇਸਰ ਕਿੱਥੋਂ ਆਉਣਾ, ਮਿੱਟੀ ਹੈ। ਪਰ ਮਿੱਟੀ ਮਹਿਕਦੀ ਕਿਉਂ ਹੈ? ਗੱਲ ਸੁਣਨ ਵਾਲੀ ਜੇ। ਕਿੰਨੇ ਸਾਲ ਹੋ ਗਏ ਗੁਰਦੁਆਰੇ ਆਉਂਦੇ, ਕਿੰਨੇ ਅਖੰਡ ਪਾਠਾਂ ਦੇ ਭੋਗ ਤੇ ਗਏ ਤੇ ਕਿੰਨੇ ਕਥਾਵਾਚਕ ਸੁਣ ਲਏ, ਕਿੰਨਾ ਕੀਰਤਨ। ਬੋਲੋ ਵਾਹਿਗੁਰੂ, ਥੋੜਾ ਜਿਹਾ ਉੱਚੀ ਵਾਹਿਗੁਰੂ ਵਾਹਿਗੁਰੂ। ਉਹ ਕਹਿਣ ਲੱਗਾ ਇਹਦੇ ਚੋਂ ਮਹਿਕ ਆਉਂਦੀ ਹੈ। ਕਹਿਣ ਲੱਗੀ ਸਾਈਂ ਇਸ ਮਿੱਟੀ ਨੂੰ ਮੈਂ ਗੁਲਾਬ ਦੇ ਗੁਲਦਸਤੇ ਦੇ ਥੱਲਿਓਂ ਲੈ ਕੇ ਆਈ ਐ, ਇਹਦੇ ਵਿੱਚ ਮਹਿਕ ਭਰੀ, ਉਹਦਾ ਰਸ ਚੋਂਦਾ ਰਿਹਾ, ਪੱਤਿਆਂ ਦਾ ਰਸ। ਕਹਿੰਦੇ ਇੰਨੀ ਗੱਲ ਕਹਿਣ ਦੀ ਦੇਰ ਸੀ, ਸ਼ੇਖ ਸਾਦੀ ਉੱਚੀ ਉੱਚੀ ਰੋਣ ਲੱਗ ਪਏ। ਕਹਿੰਦੇ ਸਰਦਾਰ ਜੀ ਤੁਹਾਨੂੰ ਕੀ ਹੋਇਆ, ਮੈਂ ਤਾਂ ਤੁਹਾਨੂੰ ਕੁਝ ਆਖਿਆ ਹੀ ਨਹੀਂ, ਤੁਸੀਂ ਕਾਹਤੋਂ ਰੋ ਰਹੇ ਹੋ? ਕਹਿੰਦਾ ਰੋਨਾ ਆਪਣੇ ਕਰਮਾਂ ਨੂੰ ਕਿ ਇਸ ਮਿੱਟੀ ਨੇ 15 ਦਿਨ ਫੁੱਲ ਦੀ ਸੰਗਤ ਕੀਤੀ ਤੇ ਆਪਣੇ ਆਪ ਨੂੰ ਮਹਿਕ ਨਾਲ ਭਰ ਲਿਆ। ਮੈਨੂੰ 50 ਸਾਲ ਹੋ ਗਏ ਗੁਰਦੁਆਰੇ ਜਾਂਦਿਆਂ, ਪਾਠ ਕਰਦਿਆਂ, ਕੀਰਤਨ ਸੁਣਦਿਆਂ, ਮੇਰੇ ਅੰਦਰ ਭੋਰਾ ਵੀ ਮਹਿਕ ਨਹੀਂ ਆਈ। ਆਖੋ ਸਤਿਨਾਮ।
ਕਾਰਨ ਕੀ? ਗੁਰਮੁਖੋ, ਏਕ ਕਿਨਕਾ ਜਿਸ ਤਾ ਕੀ ਮਹਿਮਾ। ਇੱਕ ਕਿਣਕਾ ਹੀ ਕਿਸੇ ਦੇ ਹਿਰਦੇ 'ਚ ਲੱਗ ਜੇ ਨਾ ਤੇ ਭਲਾ ਹੋ ਜਾਂਦਾ ਜੀ। ਤੇ ਮੇਰੇ ਨਾਵੇਂ ਪਾਤਸ਼ਾਹ ਕਹਿੰਦੇ, ਅਵਸਰ ਬੀਤਿਓ ਜਾਤ ਹੈ, ਕਹੇ ਉਹ ਮਾਨ ਲੈ। ਵੀ ਸਾਡੇ ਆਖੇ ਲੱਗ ਜਾਓ ਬੱਚਿਓ, ਬਹਿ ਜਾਓ। ਇਹ ਨਾਵੇਂ ਪਾਤਸ਼ਾਹ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ, ਮੈਂ ਤੇ ਮਿੱਟੀ ਦਾ ਪੁਤਲਾ। ਮੇਰੇ ਪਾਤਸ਼ਾਹ ਤਕੀਦ ਕਰ ਰਹੇ ਆਵਾਜ਼ ਮਾਰ ਕੇ, ਹਰ ਜਸ ਰੇ ਮਨਾ ਗਾਏ ਲੈ। ਤੁਸੀਂ 1.25 ਘੰਟਾ ਭਾਈ ਸਾਹਿਬ ਹੋਣਾਂ ਨੂੰ ਸਰਵਣ ਕੀਤਾ, ਹੁਣ ਫੇਰ ਚੌਂਕੜਾ ਮਾਰ ਕੇ ਬੈਠੇ, ਕੀ ਮਿਲੂਗਾ ਸਾਨੂੰ? ਸੰਗਤ ਕਹਿੰਦੀ, ਬਾਬਾ ਜੀ ਤੁਸੀਂ ਤੇ ਪੈਸੇ ਲੈ ਜਾਣੇ, ਆਖੋ ਵਾਹਿਗੁਰੂ, ਤੇ ਤੁਹਾਨੂੰ ਕੀ ਮਿਲੂ ਜਿਹੜੇ ਇੱਦਾਂ ਬੈਠੇ? ਤੇ ਨਾਵੇਂ ਪਾਤਸ਼ਾਹ ਕਹਿੰਦੇ, ਰੱਬ ਦੇ ਘਰ ਥਾਂ। ਉਹਨਾਂ ਦਾ ਵੀ ਸ਼ਲੋਕ ਹੈ, ਜਦੋਂ ਭੋਗ ਪੈਂਦਾ ਨਾ, ਪੜ੍ਹਿਓ ਸਾਰੇ। ਮਾਰੇ ਕਹਿੰਦੇ, ਪੰਥਾ ਪ੍ਰੇਮ ਨਾ ਭੂਲੀ, ਨਾਨਕ ਹਰ ਬਿਸਰਾਏ ਕੈ। 57 ਸ਼ਲੋਕ ਨੇ, ਸਤਿਪੁਰਸ਼ ਬੈਠੇ ਸੰਗਤਾਂ 'ਚ, 59 ਸ਼ਬਦ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ 'ਚ। ਆਪਾਂ ਦੇ ਦੋ ਪੰਕਤੀਆਂ ਤੇ ਵਿਚਾਰ ਕਰਨ ਦੇ ਬੜਾ ਵੱਡਾ ਖਜ਼ਾਨਾ ਹੀ। ਪਾਤਸ਼ਾਹ ਮਹਾਰਾਜ ਕਹਿੰਦੇ, ਬਹਿ ਜਾ ਵੱਡੀਆਂ ਡਿਗਰੀਆਂ ਵਾਲਿਆ, 70-80 ਸਾਲ 'ਚ ਬਿਜ਼ਨਸਮੈਨ ਬਣਿਆ ਫਿਰਦਾ ਏ, ਯਾਦ ਰੱਖੀ ਕੌਡੀ ਕੌਡੀ ਜੋਰ ਕੈ ਜੋਰੇ। ਆ ਕਈ ਬੰਦੇ ਬੀਬੀਆਂ ਮੈਂ ਵੇਖਿਆ ਕਦੇ ਮੱਥਾ ਟੇਕਣ ਹੀ ਨਹੀਂ ਆਏ, ਕਦੇ ਨਹੀਂ ਟਾਈਮ ਕੱਢਦੇ, ਨਾ ਗੁਰੂ ਘਰ 10 ਰੁਪਈਏ ਦਸਵੰਧ ਦਿੰਦੇ, ਤੇ ਜਿੱਦਣ ਮਰਦੇ ਆ ਅਗਲੇ ਖੱਫਣ ਵੀ ਸਸਤਾ ਜਿਹਾ ਲਿਆਉਂਦੇ ਆ। ਆਖੋ ਸਤਿਨਾਮ। ਠੀਕ ਨਹੀਂ? ਲੱਕੜਾਂ ਵੀ ਗਿੱਲੀਆਂ ਹੀ ਮਿਲਦੀਆਂ, ਤੇ ਜਿਹੜੀ ਜੇਬ 'ਚ ਬਟੂਆ ਵੀ ਕੱਢ ਲੈਣਾ, ਘੜੀ ਵੀ ਖੋਲ ਲੈਣੀ, ਛਾਪਾਂ ਵੀ ਲਾ ਲੈਂਦੇ ਅਗਲੇ। ਤੇ ਨਾਵੇਂ ਪਾਤਸ਼ਾਹ ਕੀ ਕਹਿੰਦੇ ਆ? ਹਰ ਜਸ ਰੇ ਮਨਾ। ਤੁਸੀਂ ਆ ਗਾ ਰਹੇ ਨਾ ਜਿਹੜਾ ਜੋ ਸੰਗੀ ਹੈ, ਆ ਜਿਹੜਾ ਚੌਂਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਕਰ ਲਿਆ, ਜਿੱਦਣ ਆਪਾਂ ਮਰੇ ਨਾ, ਮੈਂ ਵੀ ਚੱਲ ਜਾਣਾ, ਤੁਸੀਂ ਵੀ ਗੁਰਮੁਖੋ ਰਹਿਣਾ ਨਹੀਂ। ਆਪਣੇ ਕੱਪੜੇ ਜਿਹੜੇ ਅੱਜ ਜੇਬ ਗੁਰਬਾਣੀ 'ਚ ਫੇਰ ਚਲੋ। ਮਹਾਰਾਜ ਕਹਿੰਦੇ, ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੈ ਜਾਲੇ। ਕਹਿੰਦੇ ਤਿੰਨ ਚੀਜ਼ਾਂ ਬੰਦੇ ਨੂੰ ਲੁੱਟਦੀਆਂ ਜਦੋਂ ਮਰਦਾ। ਨੰਬਰ 1 ਤੇ ਤਸਕਰ ਕੌਣ? ਘਰ ਦੇ ਚੋਰ। ਇਹ ਪਰਸ ਵੀ ਕੱਢ ਲੈਂਦੇ ਤੇ ਖੱਫਣ ਥੱਲਿਓਂ ਕੜਾ ਵੀ ਸੋਨੇ ਦਾ ਲਾਹ ਲੈਂਦੇ, ਛਾਪਾਂ, ਕੰਨਾਂ ਦੇ ਕਾਂਟੇ, ਬੋਲੋ ਵਾਹਿਗੁਰੂ। ਤੇ ਦੂਜਾ ਕਹਿੰਦੇ ਜਿਹੜਾ ਸਰੀਰ ਆਪਣਾ, ਅੱਜ ਸਰੀਰ ਤੇ ਬੜਾ ਜ਼ੋਰ ਲੱਗਾ ਜੀ। ਦਸਵੇਂ ਪਾਤਸ਼ਾਹ ਦੀ ਸਾਖੀ, ਇੱਕ ਦਿਨ ਦਾੜੇ 'ਚ ਧੌਲਾ ਆਇਆ ਸੀ ਤੇ ਉਹਨੇ ਪੁੱਟ ਲਿਆ, ਮਾਫੀ ਦੇ ਦਿਓ, ਸੰਗਤ ਨੂੰ ਸੁਣਾਉਣਾ ਚਾਹੀਦਾ, ਪਤਾ ਲੱਗਦਾ। ਹੰਕਾਰ 'ਚ ਨਹੀਂ। ਉੱਥੇ ਸਾਡੇ ਬਾਉਲੀ ਸਾਹਿਬ 25 ਸਿੰਘਾਂ ਨੇ ਦਾੜੇ ਕੇਸ ਰੱਖੇ, ਕਥਾ ਸੁਣ ਕੇ ਆਖੋ ਵਾਹਿਗੁਰੂ। ਪਤਾ ਹੀ ਨਹੀਂ ਲੱਗਾ, ਕਿਉਂਕਿ ਸਾਡੇ ਕਥਾਵਾਚਕ ਵੀ ਦੱਸਦੇ ਨਹੀਂ, ਪਤਾ ਨਹੀਂ ਕਾਹਤੋਂ ਨਹੀਂ ਦੱਸਦੇ, ਖਰੇ ਡਰਦੇ ਵੀ ਸਾਨੂੰ ਸੱਦਣਾ ਨਹੀਂ ਹੈ ਨਾ। ਇਹੋ ਹੀ ਹੁੰਦਾ ਵੀ ਗੁੱਸਾ ਨਾ ਕਰ ਲੈਣ। ਤੇ ਟਰਾਲੀ ਤੇ ਲਿਖਿਆ ਹੁੰਦਾ, ਮੇਰਾ ਰੁੱਸੇ ਨਾ ਕਲਗੀਆਂ ਉੱਤੇ ਰੂੜੀ ਲੱਦੀ, ਆਖੋ ਸਤਨਾਮ। ਜੱਗ ਭਾਵੇਂ ਸਾਰਾ ਰੁੱਸ ਜੇ, ਗੁਰੂ ਤੇ ਉਦਣ ਰੁੱਸ ਗਿਆ ਜਿੱਦਣ ਆਪਾਂ ਮੋਹਰ ਹੀ ਗਵਾ ਲਈ। ਦੇਖੋ, ਕਿਸੇ ਨੂੰ ਦੱਸੋ, ਨੌਜਵਾਨਾਂ ਨੂੰ ਪਤਾ ਲੱਗੇ, ਭਾਈ ਦੀਪ ਸਿੱਧੂ ਸਾਡਾ ਚਲੇ ਗਿਆ ਦੁਨੀਆ ਤੋਂ। ਕਿੱਡਾ ਸੋਹਣਾ ਵੀਰਾ ਹੈ ਮੇਰਾ, ਇੰਗਲੈਂਡ ਦਾ ਸਿਟੀਜ਼ਨ, ਵਕੀਲ ਸੀ, ਰੱਜਿਆ ਪੁੱਜਿਆ ਸੀ, ਕਰੋੜਾਂ ਰੁਪਈਏ ਉਹਦੀ ਜੇਬ 'ਚ ਸੀ, ਕਰੋੜਾਂ ਦੀਆਂ ਗੱਡੀਆਂ, ਪਰ ਉਹਨੂੰ ਪੱਗ ਨਾਲ ਪਿਆਰ ਹੋ ਗਿਆ। ਸ੍ਰੀ ਸਾਹਿਬ ਦੇ ਬਾਰੇ ਪੰਜਾਬ ਨੂੰ ਜਗਾਉਣ ਲੱਗੇ, ਪਰ ਅਗਲਿਆਂ ਨੂੰ ਨਜ਼ਰ ਲੱਗ ਗਈ, ਆਖੋ ਸਤਨਾਮ। ਇਹ ਸੱਚਾਈ ਹੈ। ਸਾਡੇ ਨੌਜਵਾਨ ਥੋੜ੍ਹੇ ਜਿਹੇ ਵੇਸਲੇ, ਕਿਉਂਕਿ ਅਸੀਂ ਕੀਰਤਨ ਕਥਾ ਘੱਟ ਸੁਣਦੇ ਤੇ ਗਾਉਣ ਵਾਲੀ ਜ਼ਿਆਦਾ ਸੁਣਦੇ ਹਾਂ। ਆ ਫੇਰ ਇੱਕ ਨਵਾਂ ਹੀ ਕੰਮ ਕੀਤਾ ਸਰਕਾਰ ਨੇ ਵੀ 40 ਸਾਲ ਪਹਿਲਾਂ ਇੱਕ ਗੰਦ ਪੰਜਾਬ ਦੀ ਧਰਤੀ ਤੇ ਸਿੰਘਾਂ ਨੇ ਗੱਡੀ ਚੜਾਇਆ ਸੀ ਨਾ, ਤੇ ਅੱਜ ਫੇਰ ਦੋਹਰੇ ਜਨਮ ਕਰਤਾ ਉਹਦਾ, ਆਖੋ ਸਤਨਾਮ। ਉਹ ਇੱਕ ਪੱਗ ਵਾਲਾ ਹੀ ਸਾਡਾ ਖਰੀਦ ਕੇ, ਤੇ ਜਿਹੜੇ ਬੱਚਿਆਂ ਨੂੰ ਉਹਦਾ ਪਤਾ ਹੀ ਨਹੀਂ ਸੀ ਗੰਦ ਦਾ ਵੀ ਉਹ ਗੰਦ ਕੌਣ ਸੀ, ਅੱਜ ਜਿੰਨੇ ਟਰੈਕਟਰ, ਜਿੰਨੀਆਂ ਟਰਾਲੀਆਂ, ਜਿੰਨੀਆਂ ਕਿਰਪਾਨਾਂ ਤੇ ਸਾਰਿਆਂ ਦੇ ਮੋਬਾਈਲ ਤੇ ਉਹ ਗਾਣੇ ਚੱਲਣ ਡਏ, ਆਖੋ ਸਤਨਾਮ। ਦੋਹਰੇ ਜੰਮ ਪਿਆ, ਆਪਣੀ ਗੰਦਗੀ ਜਨਮ ਲੈ ਗਈ ਦੋਹਰੇ। ਤੇ ਕੀਰਤਨ ਕਥਾ ਕਿੰਨਾ ਵੀ ਮਹਿੰਗਾ ਹੋਵੇ ਤੇ ਅਸੀਂ ਕਹਿੰਦੇ ਨਹੀਂ, ਸੁਭਾਗੀ ਜੀ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਕਹਿੰਦੇ ਐ ਕਿ ਭਾਈ ਘਰ ਦੇ ਚੋਰ ਨੇ, ਇਹਨਾਂ ਤੇਰਾ ਤਨ, ਤੇਰਾ ਜਿਹੜਾ ਕਮਾਇਆ ਹੋਇਆ ਧਨ ਲੁੱਟ ਲੈਣਾ ਏ, ਆਪਾਂ ਸ਼ਬਦ 'ਚ ਰਹਿਣਾ, ਆਖੋ ਸਤਿ। ਇਤਿਹਾਸ ਦੀ ਸਾਖੀ ਸਭ ਨੂੰ ਪਤਾ, ਉਹ ਵੀ ਸੁਣਾਵਾਂਗੇ ਥੋੜ੍ਹੀ ਜਿਹੀ ਟੂਕ ਮਾਤਰ, ਪਰ ਅੱਜ ਗੁਰਬਾਣੀ ਨਾਲ ਜੁੜੀਏ, ਇਕੱਲਾ ਪਾਠ ਨਾ ਕਰਾਈਏ, ਪੜ੍ਹੀਏ ਵੀ। ਮਹਾਰਾਜ ਕਹਿੰਦੇ ਗੁਰ ਕਾ ਬਚਨ ਬਸੇ ਜੀ ਨਾਲੇ। ਆ ਜਿਹੜਾ ਤੁਸੀਂ ਕਥਾ ਸੁਣਨ ਆਏ ਹੋ, ਇਹ ਕਿੰਨੀ ਮਹਿੰਗੀ ਆ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਇ ਨਾ ਸਾਕੈ ਜਾਲੇ। ਕਹਿੰਦੇ ਤੇਰੇ ਮਾਇਆ ਨੂੰ ਤੇਰੇ ਘਰਦਿਆਂ ਲੁੱਟ ਲੈਣਾ ਈ, ਤੇ ਆ ਜਿਹੜੇ ਸਰੀਰ ਨੂੰ ਕਰੀਮਾਂ ਲਾ ਲਾ ਕੇ, ਬੋਲੋ ਵਾਹਿਗੁਰੂ, ਕੇਸਾਂ ਦੀ ਬੇਅਦਬੀ ਕਰ ਕਰ ਇਹਨੂੰ ਕਿੰਨਾ ਸੋਹਣਾ ਬੰਦਾ ਬਣਾਉਂਦਾ। ਭਰਾਵਾ, ਅੱਗੇ ਤੇ ਭੈਣਾਂ ਜਾਂਦੀਆਂ ਸੀ, ਹੁਣ ਵੀਰ ਵੀ ਜਾਣ ਲੱਗ ਪਏ, ਆਖੋ ਸਤਨਾਮ। ਮਾਫੀ ਮੰਗਦੇ ਆ, ਗੁਰੂ ਸਾਹਿਬ ਆ ਉਹ ਸਾਹਮਣੇ ਬੈਠੇ ਵੇਖਣ ਡਏ ਮੇਰੇ ਵੱਲ। ਤੇ ਜੇ ਉਹਦੇ ਪੁੱਤਾਂ ਨੇ ਵੇਖੋ, ਜੂੜਾ ਤੇ ਊੜਾ, ਫਸਲ ਤੇ ਨਸਲ, ਚਾਰਾਂ ਦੀ ਲੜਾਈ ਹੈ। ਕਲਗੀਧਰ ਦੇ ਪੁੱਤਾਂ ਨੂੰ ਕਹਿੰਦੇ ਸੀ ਜੂੜਾ ਤੇ ਪੱਗ ਚੁੱਭਦੀ ਆ, ਇਹ ਲਾਹ ਦਿਓ। ਬਾਬਾ ਫਤਿਹ ਸਿੰਘ ਸਾਹਿਬ ਜੀ ਕਹਿੰਦੇ।